ਰਹੇ ਨੇ। ਮਹਾਰਾਜ ਕਹਿੰਦੇ, ਭਲਿਆ ਤੂੰ ਕੀ ਮੇਰੀ ਸੇਵਾ ਕਰੇਂਗਾ? ਗੁਰੂ ਦੀ ਸੇਵਾ ਤਾਂ ਹਰ ਸਮੇਂ ਹੋ ਰਹੀ ਹੈ, ਗੁਰੂ ਦੀ ਪੂਜਾ ਹਰ ਸਮੇਂ ਹੋ ਰਹੀ ਹੈ। ਜੇ ਤੂੰ ਸੰਗਤ ਵਿੱਚ ਬੈਠ ਕੇ ਬਾਣੀ ਪੜ੍ਹ ਲਵੇਂਗਾ, ਨਾਮ ਜਪ ਲਵੇਂਗਾ, ਬਾਣੀ ਤੇਰਾ ਭਲਾ ਕਰ ਦੂਗੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਰ ਅੱਜ ਅਸੀਂ ਗੁਰੂ ਘਰ ਆਉਣਾ ਵੀ ਇੱਕ ਕਰਮ ਕਾਂਡ ਬਣਾ ਲਿਆ। ਭੱਜੇ ਭੱਜੇ ਆਉਨੇ ਆ, ਦੌੜੇ ਦੌੜੇ ਆਉਨੇ ਆ, ਆ ਕੇ ਮੱਥਾ ਟੇਕਿਆ, ਪ੍ਰਸ਼ਾਦ ਲੈ ਲਿਆ, ਪਰਕਰਮਾ ਕੀਤੀ। ਮਹਾਰਾਜ ਕਹਿੰਦਾ ਵੀ ਇਹ ਬੈਠੂਗਾ, ਮੈਂ ਇਹਨੂੰ ਅਸੀਸ ਦੇਵਾਂਗਾ, ਪਰ ਗੁਰਸਿੱਖੋ ਪੌੜੀਆਂ ਥੱਲੇ ਉਤਰ ਜਾਂਦਾ ਹੈ। ਪਿਛਲੇ ਸਮਿਆਂ ਵਿੱਚ ਨਾ ਬਜ਼ੁਰਗਾਂ ਨੂੰ ਆਪਾਂ ਮੱਥਾ ਟੇਕਦੇ ਸੀ, ਬਜ਼ੁਰਗ ਲੰਮੀਆਂ ਲੰਮੀਆਂ ਅਸੀਸਾਂ ਦਿੰਦੇ ਸੀ, ਲੰਮੀਆਂ ਲੰਮੀਆਂ ਅਸੀਸਾਂ ਦਿੰਦੇ ਸੀ। ਤੇ ਅੱਜ ਉਹ ਮੱਥਾ ਟੇਕਣਾ ਅਸੀਂ ਭੁੱਲ ਗਏ ਤੇ ਸਤਿ ਸ੍ਰੀ ਅਕਾਲ ਦੂਰੋਂ ਹੀ ਵਗਾ ਕੇ ਮਾਰਦੇ ਹਾਂ। ਬੇਬੇ ਦੇਖਦੀ ਰਹਿੰਦੀ ਆ, ਪੁੱਤ ਕੋਲੇ ਨਹੀਂ ਹੋਊ, ਮੈਂ ਮੋਢੇ ਤੇ ਹੱਥ ਰੱਖੂੰ, ਅਸੀਸਾਂ ਦੇਵਾਂਗੀ, ਪਰ ਪੁੱਤ ਸਤਿ ਸ੍ਰੀ ਅਕਾਲ ਬੁਲਾ ਕੇ ਹੋ ਜਾਂਦਾ ਹੈ। ਗੁਰੂ ਜੀ ਵੀ ਸਾਨੂੰ ਉਡੀਕਦੇ ਨੇ, ਮੇਰੇ ਗੁਰਸਿੱਖ ਬੱਚੇ ਬੈਠਣਗੇ, ਮੈਂ ਇਹਨਾਂ ਨੂੰ ਅਸੀਸ ਦੇਵਾਂਗਾ ਨਾਮ ਦੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹਮ ਬੈਠੇ ਤੁਮ ਦੇਹੋ ਆਸੀਸਾਂ। ਮਹਾਰਾਜ ਅਸੀਂ ਤੇਰੇ ਚਰਨਾਂ ਵਿੱਚ ਬੈਠੇ ਹਾਂ, ਤੂੰ ਸਾਨੂੰ ਨਾਮ ਦੀ ਆਸੀਸ ਦੇਵ ਪੂਤਾ। ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮੇਰੀ ਸੁਭਾਅ, ਮੇਰੀ ਆਦਤ ਹੈ, ਮੈਂ ਜਦੋਂ ਵੀ ਆਪਣੀ ਮਾਤਾ ਨੂੰ ਫੋਨ ਕਰਦਾ ਨਾ, ਮੈਂ ਉਹਨੂੰ ਜਾਣ ਕੇ ਫਿਰ ਕਹੂੰਗਾ ਬੀਬੀ ਮੱਥਾ ਟੇਕਦਾ। ਫਿਰ ਉਹ 2-4 ਮਿੰਟ ਬੜੀਆਂ ਅਸੀਸਾਂ ਦਿੰਦੀ ਹੈ, ਜਿਹੜੀਆਂ ਕਿਤੇ ਬਾਜ਼ਾਰ ਵਿੱਚੋਂ ਨਹੀਂ ਮਿਲਦੀਆਂ, ਮੁੱਲ ਨਹੀਂ ਮਿਲਦੀਆਂ ਹਨ। ਬਜ਼ੁਰਗਾਂ ਦਾ ਸਨਮਾਨ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਬਾਣੀ ਨੇ ਕਿਹਾ, ਗੁਰਦੇਵ ਮਾਤਾ ਗੁਰਦੇਵ ਪਿਤਾ, ਕਾਹੇ ਕੋ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪੁਰਾਣੇ ਸਮਿਆਂ ਵਿੱਚ ਬਜ਼ੁਰਗ ਆਖਿਆ ਕਰਦੇ ਸੀ, ਜਿਹਦੇ ਘਰੇ ਬਜ਼ੁਰਗ ਮਾਂ-ਬਾਪ ਨੇ ਉਹਨੂੰ ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ। ਸਾਡੇ ਬਜ਼ੁਰਗ ਤੀਰਥ ਨੇ। ਇੰਨਾ ਵੀ ਕੱਟੜਪੁਣਾ ਨਹੀਂ ਹੋਣਾ ਚਾਹੀਦਾ ਵੀ ਅਸੀਂ ਤਾਂ ਜੀ ਅੰਮ੍ਰਿਤ ਛਕ ਲਿਆ ਜੀ, ਅਸੀਂ ਕਿਸੇ ਨੂੰ ਹੁਣ ਮੱਥਾ ਨਹੀਂ ਟੇਕਣਾ। ਕਿੱਥੇ ਲਿਖਿਆ ਵੀ ਬਾਣੀ ਕਹਿੰਦੀ ਹੈ ਮਾਂ-ਬਾਪ ਨੂੰ ਮੱਥਾ ਨਹੀਂ ਟੇਕਣਾ? ਭਾਈ ਬਾਣੀ ਕਿੱਥੇ ਕਹਿੰਦੀ ਹੈ ਮਾਂ-ਬਾਪ ਨੂੰ ਮੱਥਾ ਨਹੀਂ ਟੇਕਣਾ? ਬਾਣੀ ਇਹ ਕਹਿੰਦੀ ਹੈ ਕਿ ਜਿਹੜਾ ਸਿਰ ਗੁਰੂ ਦਾ ਨਿਸ਼ਚਾ ਕਰਕੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਾਉਣਾ ਹੈ, ਕਿਸੇ ਨੂੰ ਗੁਰੂ ਸਮਝ ਕੇ ਮੱਥਾ ਨਹੀਂ ਟੇਕਣਾ। ਤੂੰ ਗੁਰੂ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਗੈਰ ਕਿਸੇ ਨੂੰ ਮੰਨਣਾ ਤੂੰ। ਬਾਣੀ ਤਾਂ ਕਹਿੰਦੀ ਹੈ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਗੁਰਸਿੱਖਾਂ ਦੀ ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਐ। ਗੁਰਸਿੱਖਾਂ ਦੀ ਧੂੜ ਮੱਥੇ ਤੇ ਲਾਉਣੀ ਚਾਹੀਦੀ ਹੈ।
ਪਰ ਗੁਰੂ ਦਾ ਨਿਸ਼ਚਾ ਗੁਰਸਿੱਖ ਦਾ, ਭਾਵੇਂ ਪੋਟਾ ਪੋਟਾ ਕੱਟਿਆ ਜਾਵੇ, ਗੁਰਸਿੱਖ ਕਦੇ ਗੁਰੂ ਨਹੀਂ ਕਿਸੇ ਹੋਰ ਨੂੰ ਮੰਨੇਗਾ। ਉਹਦਾ ਗੁਰੂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ।